ਦੇ ਡੋਲ ਦੇ, ਖਿੱਚ ਦੇ, ਖਿੱਚਦੇ ਖਿੱਚਦੇ, ਪਾਣੀ 'ਚ ਸੌਖੀ ਡੁੱਲਣੀ ਆ।
ਹੋਰ ਉਹ ਪਾਣੀ।
ਪੰਜ ਤੋੜੇ ਭਾਜੀ ਆ ਜੇ।
ਬੱਲੇ ਬੱਲੇ, ਪਾਣੀ ਵਾਲਾ ਸਿਸਟਮ ਕਰਤੇ ਦਾ ਐਰਕਾਂ ਵਧੀਆ।
ਲਿਆ ਲਿਆ।
ਲਿਆ ਬਾਹਰ, ਉਹ ਪਾਣੀ ਕੱਢ ਲੈ ਕੱਕਾ।
ਇਹ ਕਰ, ਥੱਲੇ ਕਰ, ਡੋਲ ਇਹਨੂੰ ਸਾੜੀ ਨੂੰ। ਖਿੱਚ ਖਿੱਚ ਆਉਂ। ਕਿੰਨੇ ਤੋੜੇ ਆ?
ਤਿੰਨ ਤੋੜੇ ਆਈ ਉਹ।
ਤਿੰਨ, ਚਾਰ।
ਮਾਲ ਹੀ ਬੜਾ ਫਾਇਦਾ ਇਹ 'ਚ।
ਕੱਢ ਬਾਹਰ ਕੱਢ, ਡੋਲ ਤੇ ਡੋਲ ਤੇ ਡੋਲ ਦੇ, ਮਾਰ ਪਲਟੀ ਇਹਦੀ, ਮਾਰਦੇ ਮਾਰਦੇ, ਕੱਢ ਤਰਪਾਲ ਬਾਹਰ, ਚੱਲ।
ਕੱਢ ਦੇ ਬਾਹਰ।
ਆ ਉਹਨੇ ਨੂੰ ਲੋੜ ਹੀ ਨਹੀਂ, ਤੂੰ ਨਾ ਕਰ।
ਨਿੱਕਰ ਵਾਲਾ, ਨਿੱਕਰ ਵਾਲੇ ਯਾਰ ਸਾਨੂੰ ਰੱਖੇ ਟਾਈਮ ਕਿੱਥੇ ਨਹੀਂ।
ਉਹ ਚੱਲਿਆ। ਮਾਨ ਸਿੰਘ ਦਾ ਟੌਰ ਬਣਾਉਣਾ ਅੱਜ।
ਆ ਲੈ ਫੜੋ ਪਾਪਾ।
ਵੀਡੀਓ ਸ਼ੀਡੀਓ ਥੱਲੇ। ਚੱਲ ਪੁੱਤ, ਉਹ ਕੋਈ ਗੱਲ ਨਹੀਂ, ਤੂੰ
ਉਹ ਚੁੱਪ ਕੇ ਰੌਲਾ ਨਹੀਂ।
ਕੱਢ ਕੱਢ।
ਉਹ ਲੱਭ ਗਿਆ, ਟੈਨਸ਼ਨ ਕਿਉਂ ਲੈਣਾ?
ਕੱਢ ਕੱਢ ਮੇਰਾ ਪੁੱਤ।
ਪੱਟ ਉੱਤਰ ਤਾਂ ਉੱਤਰ ਉੱਤੇ
ਖਿੱਚ ਕਮਲ, ਸ਼ਾਬਾਸ਼। ਆ ਜਾ ਆ ਜਾ, ਤੂੰ ਵੀ ਆਇਆ ਸੂਆ ਕਰ ਖੜਾ। ਨਾਲੇ ਸਾਡੇ ਬੰਦੇ ਆ ਵੇ ਕਿੱਦਾਂ ਵਿੱਚ ਵਾੜੇ ਆਪਾਂ।
ਪਾਣੀ ਕੱਢਣਾ ਨਾ।
ਨਹੀਂ ਨਹੀਂ।
ਇਹ ਇਵੈਂਟ ਕੰਮ ਲਈ ਰੱਖਿਆ। ਲੱਭਾ।
ਹੈਲੋ।
ਸਾਡੇ ਕੱਢ ਲੋ ਬਾਹਰ ਨੂੰ।
ਹੈਲੋ ਪੁੱਟੋ।
ਨਹੀਂ ਪਟੇ, ਪਰੇ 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 ਜਾਂ ਮਿੱਟੀ ਛੱਡ ਕਰ।
ਦੋ ਕੇ ਇੱਕ ਵਾ?
ਗਿਰਵੇ।
ਦੋ ਕੇ ਇੱਕ?
ਜੋੜ ਆ, ਜੋੜੀ ਹੁੰਦੀ ਹੈ ਯਾਰ।
ਮਲਾ ਦੋ ਕੇ ਇੱਕ ਵਾ? ਦੋ ਵਾ।
ਹਾਂ, ਡਰਮ ਵੀ ਦੋ ਹੀ ਹੈ ਮੇਰੇ ਸਾਹ।
ਸਰ, ਦੋ ਅੱਗੇ ਤੇ ਦੋ ਆ ਕੱਢ ਲਏ ਜੇ, ਚਾਰ ਡਰਮ। ਇਹ ਸੱਚ ਪਤੀਲਾ ਜੇ ਨਾਲ।
ਕੋਈ ਗੱਲ ਨਹੀਂ, ਜੋ ਵੀ ਹੈਗਾ ਵਾ।
ਕੱਢੋ ਕੱਢੋ ਸਭ।
ਮੈਂ ਫਟਾ ਸਮਝਿਆ, ਮੈਂ ਪੈਰ ਨੂੰ ਰਟ ਗਿਆ।
ਕਿੰਨਾ ਕੁ ਫਸਿਆ ਵਾ?
ਹਾਂ, ਥੱਲੇ ਗੁੱਲਾ ਫਸਿਆ ਹੈ ਨਾ।
ਤੂੰ ਉਹਨੂੰ ਕੱਢ, ਉਹਨੂੰ ਡਰਮ ਨੂੰ।
ਤੇ ਗੁੱਲਾ ਪੁੱਟਾਂਗੇ ਤੇ ਫੇਰ ਡਰਮ ਬਾਹਰ ਆਉਣਾ।
ਉਹ ਬਾਊ, ਆਓ ਯਾਰ ਤੁਸੀਂ ਵੀ।
ਗੁੱਲਾ ਨਿਕਲ ਆਪਣੇ ਬਾਹਰ ਆਇਆ ਨਾ ਤਾਰੀ।
ਪੁੱਤ, ਕੰਮ ਦੀ ਆ ਜਾਂਦੀ ਆ।
ਗੁੱਲਾ ਵਿੱਚ ਫਸਾਇਆ ਹੁੰਦਾ ਉਹਨਾਂ ਨੇ।
ਖਿੱਚੋ।
ਨਾਲ ਲੱਗ ਕੇ ਮੇਰਾ ਪੁੱਤ, ਸਾਰੇ ਕੰਮ ਹੁੰਦੇ ਨੇ ਰਲ ਕੇ। ਲੈ ਲੈ, ਸੱਟ ਲਵਾ ਲੈ।
ਨਹੀਂ ਨਿਕਲਿਆ।
ਉਹ ਤੇਰੀ ਲੱਖ ਨੇ, ਰੁਕ ਜਾ ਯਾਰ, ਨਾ ਕਲੀ ਕਰ। ਉਹ ਬਾਹਰ ਦੀ ਸਾਈਡ ਹੋ ਖਲੋਇਆ ਯਾਰ, ਮੈਂ ਦੂਜੀ ਤਰ੍ਹਾਂ ਕੱਢਣਾ ਡਰਮ। ਛੱਡ ਦੇ, ਚੱਲ ਦੇ। ਸਾਨੂੰ ਪਤਾ ਨਾ ਕਿ ਸਕੀਮ ਨਾ ਤੇਰਾ।
ਲਿਆ ਲਿਆ ਕੱਢ।
ਉਹਨੂੰ ਲੱਗ ਜਾ, ਮੈਨੂੰ ਕੱਢ ਲਿਆ। ਕਿੱਥੇ ਆ ਜੀ? ਨਾਲ ਨਾਲ ਲੈ ਜਾ ਉਹ ਡਰਮ, ਆ ਡਰਮ ਹੈ ਨਾਲ ਨਾਲ ਲੈ ਜਾ ਕੋਲ।
ਲਿਆ ਡਰਮ ਨਾਲ ਨਾਲ।
ਖਿੱਚ ਖਿੱਚ ਲਾਂ।
ਖਿੱਚੋ ਇਹ ਵੀ। ਸ਼ਾਬਾਸ਼ ਸ਼ਾਬਾਸ਼। ਲਿਆ ਡਰਮ ਆ ਵੀ। ਸ਼ਾਬਾਸ਼ ਮੁੰਡਿਆ।
ਗਾੜੀ ਨੂੰ ਬਣੀ ਨੀ ਗੱਲ ਹੁਣ।
ਆ ਦੋ ਡਰਮ ਸਰ, ਦੋ ਡਰਮ ਲੱਭ ਗਏ ਆ ਤੇ ਅੱਠ ਕੁ ਤਰਪਾਲਾਂ ਜੇ। ਭਾਜੀ, ਡਰਮ ਹੋਰ ਲੱਭ ਗਏ ਜੇ।
ਤੁਹਾਡੇ ਬੰਦੇ ਉੱਧਰ ਹੀ ਘੁੰਮੀ ਜਾਂਦੇ ਸਾਰੇ ਦੇ।
ਉਹ ਕੋਈ ਗੱਲ ਨਹੀਂ ਪੁੱਤ, ਇਹਦੇ ਵੀ ਤੁਹਾਡੇ ਬੰਦੇ।
ਕੋਈ ਨਹੀਂ, ਕੋਈ ਨਹੀਂ। ਕਮਲ ਕਰ ਮੇਰਾ ਪੁੱਤ।
ਘੁੰਮਣ ਦੇ।
ਕਰ ਕਰ।
ਸਾਡਾ ਤੇਰਾ ਮੇਰਾ ਕੋਈ ਨਹੀਂ ਕਰਨਾ ਪੁੱਤ।
ਕੱਢ।
ਹਾਂਜੀ, ਦੋ ਆ, ਇੱਕ ਵੀ ਨਹੀਂ ਆ। ਉਹ ਦੋ ਆ।
ਸਰ, ਦੋ ਡਰਮ ਹੋਰ ਲੱਭ ਗਏ ਜੇ।
ਓਏ ਆਵਾਂ ਫਿਰ।
ਦੋ ਡਰਮ ਹੋਰ।
ਲਾ ਫੜ ਮੇਰਾ ਹੱਥ, ਮੈਨੂੰ ਖਿੱਚ ਇੱਧਰ ਨੂੰ ਆ।
ਚੁੱਕ ਤਾਂ।
ਇੱਕ ਮਿੰਟ ਰੁਕ ਜਾ, ਬਾਹਰ ਕੱਢ ਲੈ।
ਉਧਰ ਵਾਲੀ, ਇਧਰ। ਉਧਰ ਉਧਰ। ਕੱਢ ਕੱਢ ਬਾਹਰ। ਤਾਂ ਚੁੱਕ ਤਾਂ। ਦੋ ਵਾ, ਕੱਢ ਤਾਂ।
ਗੱਡੀਆਂ 'ਚ ਜੇ।
ਲਿਆਓ ਲਿਆਓ।
ਆ ਗਿਆ। ਆਉਣ ਲੱਗਾ ਤੁਹਾਨੂੰ। ਤਰਪਾਲਾਂ ਤਾਂ ਪਾੜ ਉੜਦੀਆਂ, ਤਰਪਾਲਾਂ ਤਾਂ ਵਾਹਵਾ ਸੀ ਤੇ ਡਰਮ ਨਹੀਂ ਹੁਣ ਕੀ ਕਰੀਏ ਬੜਾ। ਆ ਇਹ ਡਰਮ ਆ ਵਾ, ਪਤੀਲੇ ਬੜੇ ਆ।
ਹੈਗੇ ਜੀ।
ਭਾਜੀ, ਅੱਠ ਤਰਪਾਲਾਂ ਜਿਹੜੀਆਂ ਇਹਨਾਂ ਨੇ ਪਾਣੀ ਦੇ ਵਿੱਚ ਬੱਧੀਆਂ ਤੇ ਆ ਵੇਖੋ, ਦਰਿਆ ਦੇ ਕੰਢੇ ਦੇ ਵਿੱਚ ਵੜੇ ਆਪਾਂ।
ਪਾਣੀ ਦੇ ਵਿੱਚ
ਉਹ ਮੁੰਡੇ ਪਾਰਨ ਦੇ ਅੱਠ ਤਰਪਾਲਾਂ ਲੈਣ ਸੇਰੀ ਦਰਿਆ 'ਚ ਡੂਬ ਕੇ। ਪਾੜੀ ਜਾਓ, ਇੱਦਾਂ ਪਾੜੀ ਜਾਓ। ਆਓ ਵੇਖੋ, ਬਾਹਰਲੇ ਬੜੇ ਲਾਈਨ ਵੱਜੀ ਆ ਜੀ ਪੂਰੀ ਦਰਿਆ ਦੇ ਨਾਲ ਨਾਲ।
ਓ ਜੈ ਜੈ ਪਾਰ ਜੈ।
ਸਾਰੇ ਪਾਰ।
ਪਾਰ ਤੇ ਪਾਰ ਦੇ ਵੀ ਸਾਰੇ ਆਓ, ਅਗਲੀਆਂ ਵੀ ਪੰਜ ਪਾਰ।
ਇੱਧਰ ਨਹੀਂ ਲਿਆਓ ਪਹਿਲੇ ਇੱਧਰ।
ਆ ਵੀ ਆ ਵੀ ਪਾਰ।
ਆ ਜੇ।
ਪਾਰ ਤੇ ਪਾਰ ਦੇ।
ਆਹੋ।
ਆ ਵੀ ਅੱਠ ਤਰਪਾਲਾਂ ਵਿੱਚ ਡੋਬੀਆਂ ਇਹਨਾਂ ਨੇ। ਹਾਂਜੀ।
ਆ ਲੈ ਇੱਧਰ ਆ, ਇਹਨੂੰ ਕਰ, ਇਹਨੂੰ ਕਰ ਖਾਲੀ।
ਹਾਂਜੀ ਹਾਂਜੀ, ਮੈਂ ਕਿਹਾ ਵੀਡੀਓ ਆ ਵੇ ਆਹ ਅੱਠਾਂ ਤਰਪਾਲਾਂ ਦੀ ਇਕੱਠੀ ਆ, ਤਿੰਨ ਆ ਭਾਰਤੀਆਂ ਸੁਬਿਆਣਾ ਭਾਰਤੀਆਂ ਵਿੱਚ ਹੀ।
ਤੇ ਭਾਈ ਦੋ ਹੋਰ ਲੱਭ ਗਈਆਂ ਜੇ, ਤੇ ਇਹਨਾਂ ਤੋਂ ਅਗਲੇ ਬੰਨੇ ਮੁੰਡੇ ਡੇ ਜੇ, ਤੇ ਉੱਥੇ ਪੰਜ ਤਰਪਾਲ ਉਹਨਾਂ ਨੇ ਵੀ ਲੱਭੀਆਂ ਜੀ। ਉਹ ਅਜੇ ਤੁਹਾਨੂੰ ਵੀਡੀਓ ਪਾਉਂਦੇ ਆ। ਪਹਿਲਾਂ ਆਹ ਅੱਠ ਪਾਰ ਕੇ ਪਾਰ ਦੋ, ਪਾਰ ਦੋ ਮੇਰੇ ਪੁੱਤ।
ਪਾੜ ਦੇ, ਸਹੀ ਲੱਗੀ ਹੋਈ ਆ, ਸਹੀ ਤੋਂ ਬਗੈਰ ਨਹੀਂ ਕਰਦਾ।
ਪਤਾ ਨਹੀਂ ਨਾ ਸਕਾ ਕਰੋ ਮੈਂ।
ਖਿੱਚ, ਥੱਲੇ ਤੋੜ ਦੇ ਇਹਨੂੰ।